ਇੱਥੇ ਰਹਿਣਾ ਲਿਓ ਕੀ ਹੋਇਆ ਅੱਜ ਤੁਹਾਡੇ ਨਾਲ ਚੱਲ ਕੋਈ ਨਹੀਂ ਯਾਰ ਕੋਈ ਨਹੀਂ ਆਉਂਦਾ ਨਾ ਇਹ ਮੈਂ ਤੈਨੂੰ ਖੋ ਜੀ ਬੜਾ ਇਹ ਕਿਤੇ 7 ਲੱਖ ਰੁਪਏ ਆ ਗਏ ਕੌਣ ਸੀ ਨਾਲ ਤੁਹਾਡੇ ਨਾਲ ਕੌਣ ਸੀ ਮੇਰੇ ਬੇਟਾ ਸੀ ਜੰਨ ਨਾਲ ਮੰਡੀ ਵਾਲਾ ਮੋੜ ਤੇ ਆ ਰਹੀ ਹੈ ਕਿਹੜੇ ਦੇਖੋ ਅੱਜ ਕੀ ਕਰ ਰਹੇ ਸੀ ਅੱਜੀ ਤੂਰੀ ਦੁਆਏ ਸੀ ਜੀ ਅੱਛਾ ਤੂਰੀ ਦਾ ਮੁੰਡਾ ਕਹਿੰਦਾ ਢੰਡਾ ਪੀਣਾ ਮੈਟਲ ਲੈ ਕੇ ਰਿਹਾ ਜੀ ਅੱਛਾ ਉਹ ਤਾਂ ਗਲੀ ਉੱਤਰ ਨਿਕਲ ਗਿਆ ਜੀ ਇਹ ਬੈਕ ਹੌਣ ਲੈ ਗਿਆ ਕੋ ਕੇ ਉਹ ਮੁੰਡੇ ਉਹ ਕਾਰੇ ਤੇ ਸੀ ਉਹ ਚੁਰਕੇ ਗਿਆ ਸੀ ਗਲੀ ਵਿੱਚੋਂ ਪੱਜਾਇਆ ਮੂਰੇ ਕੋ ਖੜਾ ਰੱਖਿਆ ਉਹ ਲੈ ਕੇ ਨਾਲ ਚਲੇ ਪਰ ਜਿਹੜੀ ਇਹ ਸੀਸੀਟੀਵੀ ਆ ਉਹਦੇ ਚ ਤਾਂ ਉਹ ਆ ਰਹੇ ਨੇ ਐਕਟਿਵ ਆ ਦੇਖ ਲੈ ਆ ਗਰੀਦ ਐਕਟਿਵ ਖੜਾ ਰੱਖੀ ਉਹਨਾਂ ਨੇ ਜੀ ਅੱਛਾ ਮੁੰਡਾ ਗਲੀ ਵਿੱਚੋਂ ਨਿਕਲ ਕੇ ਆਇਆ ਉਹ ਤੇ ਬੈਠ ਕੇ ਪਾਰ ਗਈ ਅੱਛਾ ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਐ ਉਹਨੂੰ ਜੀ ਅੱਛਾ ਮਗਰ ਦੇਖੋ ਜੇ ਫੜਾ ਜਾ ਪੈਸੇ ਦੇ ਮਲਾਦਨ ਸਾਨੂੰ ਸਾਨੂੰ ਉਹ ਇਹ ਨੂੰ ਲੈਣਾ ਸੀ 2.5 ਲੱਖ ਰੁਪਿਆ ਖਾਦੇ ਵਾਸਤੇ ਲੈ ਕੇ ਆਇਆ ਸੀ। 5 ਲੱਖ ਰੁਪਿਆ ਸੀ ਸ਼ਰਮਾ ਜੀ ਨੇ ਲੈਣਾ ਸੀ ਮੈਨੂੰ। ਅੱਛਾ। ਆ ਜੀ ਮਤ ਲੈ ਕੇ ਗਏ ਸੀਗੇ ਜੀ। ਅੱਛਾ। ਅਸੀਂ ਸਵੇਰੇ ਬੈਂਕ ਤੋਂ ਕਢਾ ਕੇ ਲੈ ਆਏ ਹਾਂ ਜੀ। ਅੱਜ ਸੂਰੀਓ ਬੈਂਕ ਤੋਂ ਕਢਾ ਕੇ ਲੈ ਕੇ ਆਏ ਹਾਂ। ਸ਼ਰਮਾ ਕਿੱਥੇ ਰਹਿਣਾ ਲਿਓ ਪੂਰੀ ਦੀ। ਕੋਣ ਕੋਣ ਆਇਆ ਸੀ ਅੱਜ ਨਾਬੇ? ਮੈਂ ਤੇ ਮੇਰਾ ਡਾਡੀ ਕਿੰਨੇ ਪੈਸੇ ਸੀ ਤੁਹਾਡੇ ਕੋਲ? ਸਹੀ ਹੈ। 2.5 ਲੱਖ। ਸਾਦੇ ਵਿੱਚ ਸੀ ਮੋਟਰਸਾਈਕਲ ਤੇ ਤੇ ਇੱਕ ਕੋਣ ਲੈ ਗਿਆ ਖੋ ਕੇ ਕਿੱਥੇ ਦੀ ਗੱਲ ਆ ਇਹ? ਨਾਬੇ ਦੀ ਗੱਲ ਆ ਇਹ। जी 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 थी। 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 अच्छा मंडी ਦੇ ਕੋਲ ਹਾਂਜੀ ਮੰਡੀ ਦੇ ਵਿੱਚ ਜੇ ਵੀ ਕਰ ਰਹੇ ਸੀ ਤੁਸੀਂ ਉਹ ਉਦੋਂ ਅਸੀਂ ਬਾਈਕ ਤੇ ਜਾ ਰਹੇ ਅੱਛਾ ਤੇ ਉਹ ਕੇ ਲੈ ਗਏ ਹਾਂਜੀ ਇੰਨੇ ਜਿਹੜੇ ਸੀ ਉਹ ਉਹ ਤਿੰਨ ਜਨੇ ਸੀ ਅੱਛਾ ਹਾਂਜੀ ਫਿਰ ਉਸ ਤੋਂ ਬਾਅਦ ਬਸ ਉਸ ਤੋਂ ਬਾਅਦ ਜੀ ਇੱਕ ਜਨੇ ਨੇ ਕੋ ਕੇ ਜਾ ਕੇ ਐਕਟਿਵਾ ਤੇ ਭੱਜ ਗਈ ਤਿੰਨੇ ਜਨੇ ਐਕਟਿਵਾ ਤੇ ਸੀ ਅੱਛਾ ਹਾਂਜੀ ਦੋ ਦੋ ਬੰਦੇ ਸੀ ਇੱਕ ਜੇ ਲੇਡੀ ਸੀ ਉਹਨਾਂ ਦਾ ਅੱਛਾ ਕੀ ਕੋਲੇ ਗਿਆ ਪੁਜੀਟਾ 1 ਲੱਖ ਰੁਪਿਆ ਹੈ ਥੋੜੀ ਤੋਂ ਲੈ ਕੇ ਆਏ ਸੀ ਦੇਖ ਕੇ ਗਏ ਨੇ ਪੂਰੇ ਕਾਲੇ ਵਾਸਤੇ ਲੈ ਕੇ ਜੀਏ ਨੇ ਪਏ ਹੋਰੇ ਕਿਸੇ ਬੰਦੇ ਨੂੰ ਦੇਣੇ ਸੀ ਅਸੀਂ ਖੜੇ ਸੀ ਤੁਹਾਡੇ ਨਾਲ ਤੁਹਾਡੇ ਫਾਦਰ ਸਾਹਿਬ ਸੀ ਜੀ ਅਸੀਂ ਟੰਡਾ ਪੀ ਰਹੇ ਸੀ ਅੱਛਾ ਬੈਗ ਤਾਂ ਹੋ ਗਿਆ ਲੈ ਪੂਰੀ ਸ਼ਿਫਰ ਮਹੱਲਾ ਜੀ ਇੱਥੇ 2 ਢਾਈ ਲੱਖ ਰੁਪਿਆ ਕਿਸੇ ਨੂੰ ਮੋੜਨਾ ਸੀ ਤੁਸੀ ਹਾਂ ਜੀ ਇਹਨੂੰ ਸਾਡੇ ਰੀਅਲਟੀ ਵੀ ਸੀ ਪਹਿਲਾਂ ਵੀ ਆਂਦੇ ਜਾਂਦੇ ਰਹਿੰਦੇ ਹੋ ਕਿ ਪਹਿਲੀ ਵਾਰੀ ਆਇਆ ਹੋ ਤੁਸੀਂ ਨਹੀਂ ਪਹਿਲਾਂ ਵੀ ਆਂਦੇ ਰਹਿੰਦੇ तेरा ए, अच्छा तेरा सीसीटीवी देखਿਆ ਤੁਸੀਂ ਉਹਦੇ ਚ ਦਿਖ ਰਿਹਾ ਹਾਂਜੀ ਉਹਦੇ ਵਿੱਚ ਦਿੱਖਦਾ ਰਿਹਾ ਹੀ ਪਰ ਮਿਲਿਆ ਨਹੀਂ ਉਹਨਾਂ ਦੀ ਮਤਲਬ ਜਿਹੜੀ ਐਕਟਿਵ ਆਵਾਜ਼ ਦਾ ਨੰਬਰ ਨਿਕਲਿਆ ਰਿਹਾ ਅੱਛਾ ਉਹ ਜਿਵੇਂ ਤੁਸੀਂ ਕਹਿ ਰਹੇ ਕਿ ਲੇਡੀਜ਼ ਆ ਦੋ ਮੁੰਡੇ ਨੇ ਉਹੀ ਦਿਖ ਰਹੇ ਨੇ ਉਹਦੇ ਦੇ ਹਾਂਜੀ ਮੰਗ ਕੀ ਕਰਦੇ ਹੁਣ ਤੁਸੀਂ ਪੁਲਿਸ ਨੂੰ ਮੰਗ ਇਹੀ ਕਰਦੇ ਹਾਂ ਹਾਂਜੀ ਮੰਗ ਅਸੀਂ ਇਹੀ ਕਰਦੇ ਹਾਂ ਵੀ ਬੰਦੇ ਜਲਦ ਫੇਰ ਲੱਭੇ ਜਾਣ ਪੁਲਿਸ ਲੱਭ ਰਹੀ ਹੈ ਜੀ ਸਾਡੇ ਨਾਲ ਅੱਛਾ ਹਾਂਜੀ ਪਰ ਮਿਲ ਨਹੀਂ ਰਿਹਾ ਨੰਬਰ ਕਲੀਅਰ ਨਹੀਂ ਆ ਰਿਹਾ ਏ ਜੀ ਦੀਪਕ ਸ਼ਰਮਾ ਵਾਸੀ ਧੂਰੀ ਨੇ ਸਾਡੇ ਕੋਲ ਅਪਲਾਹ ਦਿੱਤੀ ਹੈ ਵੀ 2.5 ਲੱਖ ਰੁਪਇਆ ਕੋਈ ਅਸੀਂ 90 ਦਿਨ ਆ ਰਹੇ ਸੀ ਕਿ ਉਹ ਕੋਈ ਲੇਗਾ ਇਹਨਾਂ ਦਾ ਲਪਾਫਾ ਤੇ ਉਸ ਸਬੰਧ ਵਿੱਚ ਇਹਨਾਂ ਨੇ ਤਲਾਹ ਦਿੱਤੀ ਹੈ ਉਹਦੀ ਕਾਰਵਾਈ ਅਸੀਂ ਪਾਲ ਜਾਨੀਏ ਨਹੀਂ ਸੀਸੀਟੀਵੀ ਚ ਆਇਤਾ ਹੈਗੇ ਨੇ ਪਰ ਕਲੀਅਰ ਨੰਬਰ ਨਹੀਂ ਆ ਰਿਹਾ ਉਹਨਾਂ ਦਾ ਨਕਸ਼ੀ ਉਹਨਾਂ ਦੇ ਫੇਸ ਨਜ਼ਰ ਆ ਰਹੇ ਨੇ ਇਹਦੇ ਖੈਰਬਖਤ ਆ ਲੋਕੋ ਕੋਲ ਕਰਕੇ ਆਪਣੀ ਸਕੂਟਰੀ ਖੜਾਈ ਪੂਜੀ ਉਹਨੇ ਬੈਠ ਕੇ ਫਰਾਰ ਹੋ ਗਏ ਹਾਂ ਉਸੇ ਸਬੰਧ ਚ ਸੀਸੀਟੀਵੀ ਕੈਮਰੇ ਦੇਖ ਰਹੇ ਜਿਵੇਂ ਵੀ ਕੋਈ ਮਿਲਦੀ ਹੈ ਤਲਾਸ਼ ਉਸ ਤਰ੍ਹਾਂ ਕਾਰਜ ਕਰਦਾ ਹੈ